ਡੋਸਾ ਲੈਣ ਗਏ ਬਜ਼ੁਰਗ ਦੇ ਮੂੰਹ ਦੇ ਉੱਤੇ ਦੁਕਾਨਦਾਰ ਨੇ ਡੋਲਿਆ ਗਰਮ-ਗਰਮ ਸਾਂਬਰ। ਸੀਸੀਟੀਵੀ ਕੈਮਰੇ 'ਚ ਕੈਦ ਹੋਈਆਂ ਸਾਰੀਆਂ ਤਸਵੀਰਾਂ। ਦੇਖੋ ਕਿਵੇਂ ਡੋਸੇ ਨੂੰ ਲੈ ਕੇ ਹੋਈ ਬਹਿਸਬਾਜ਼ੀ, ਫਿਰ ਜੋ ਹੋਇਆ ਦੇਖੋ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸ਼੍ਰੀ ਮੁਕਤਸਰ ਸਾਹਿਬ ਦੀ, ਜਿੱਥੇ ਕਿ ਮਸੀਤ ਵਾਲਾ ਚੌਂਕ ਦੇ ਵਿੱਚ ਇੱਕ ਅਜੂਬਾ ਡੋਸਾ ਭੰਡਾਰ ਹੈ, ਜਿੱਥੇ ਇੱਕ ਬਜ਼ੁਰਗ ਡੋਸਾ ਲੈਣ ਗਿਆ ਸੀ ਤਾਂ ਉੱਥੇ ਬਜ਼ੁਰਗ ਦੇ ਉੱਤੇ ਹੀ ਦੁਕਾਨਦਾਰ ਦੇ ਵੱਲੋਂ ਸਾਂਬਰ ਡੋਲ ਦਿੱਤਾ ਜਾਂਦਾ ਹੈ। ਦੁਕਾਨਦਾਰ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦੀ ਹੈ। ਸੋ ਇਸ ਬਾਰੇ ਇਸ ਬਜ਼ੁਰਗ ਦਾ ਕੀ ਕਹਿਣਾ ਹੈ, ਉਹ ਵੀ ਤੁਸੀਂ ਸੁਣੋ ਤੇ ਇਸ ਵੀਡੀਓ ਬਾਰੇ ਕਮੈਂਟ ਵੀ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ।
ਮੈਂ ਨਾ ਕਾਕਾ ਮੇਰਾ ਕਹਿੰਦਾ ਵੀ ਡੋਸਾ ਖਾਣਾ, ਮੈਨੂੰ ਲਿਆ ਦੇ ਡੈਡੀ। ਮੈਂ ਡੋਸਾ ਲੈਣ ਆਇਆ। ਜਦੋਂ ਆਇਆ ਤਾਂ ਮੈਂ ਇਹਨਾਂ ਨੂੰ ਕਿਹਾ ਵੀ ਤਿੰਨ ਡੋਸੇ ਦੇ ਦਿਓ, ਤੇ ਕਹਿੰਦੇ ਦੋ ਸੌ ਸੱਤਰ ਰੁਪਏ। ਜਦੋਂ ਮੈਂ ਦੋ ਸੌ ਸੱਤਰ ਰੁਪਏ ਇਹਨਾਂ ਨੂੰ ਪੇ ਕਰਤੇ, ਕਹਿੰਦੇ ਵੀਹ ਮਿੰਟਾਂ ਬਾਅਦ ਲੈ ਜਾਓ। ਮੈਂ ਅੱਧਾ ਘੰਟਾ ਲੱਗ ਗਿਆ। ਮੈਂ ਯਾਰ ਮੇਰੇ ਨਾਲ ਪਹਿਲਾਂ ਤੋਰੀ ਜਾਂਦੇ ਹੋ, ਮੈਨੂੰ ਦੇ ਦਿਓ। ਤੇ ਮੈਨੂੰ ਕਹਿੰਦਾ ਤੈਨੂੰ ਬਾਹਲਾ ਬੋਲਣਾ ਆਉਂਦਾ, ਤੂੰ ਬਾਹਲਾ ਬਕਵਾਸ ਕਰਦਾ। ਤੇ ਇਹ ਜਿਹੜਾ ਐਨਕਾਂ ਜਿਹੀ ਵਾਲਾ ਮੁੰਡਾ ਸੀ, ਇਹਦਾ ਨਾਂ ਨਹੀਂ ਪਤਾ ਮੈਨੂੰ, ਅਹ ਅਜੂਬਾ ਭਟੂਰੇ ਵਾਲੇ ਜਿਹੜੇ ਆ। ਤੇ ਇਹਨੇ ਮੈਂ ਕੁਰਸੀ ਤੇ ਬੈਠਾ ਸੀ, ਕਹਿੰਦਾ ਤੂੰ ਬਾਹਲਾ।